Mukerian ਵਾਸੀਆਂ ਲਈ ਵੱਡੀ ਖੁਸ਼ਖਬਰੀ, ਜੇਕਰ ਤੁਸੀਂ ਆਪਣੀ ਕਾਰ ਦੀ ਅਲਾਈਨਮੈਂਟ ਜਾਂ ਪ੍ਰਦੂਸ਼ਣ ਕਰਾਉਣਾ ਹੋਵੇ ਤਾਂ ਤੁਹਾਨੂੰ ਹੁਣ ਬਹੁਤੀ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੇ ਸ਼ਹਿਰ ਦੇ ਵਿੱਚ Mukerian 'ਚ ਪੇਪਰ ਮਿਲ ਨਜ਼ਦੀਕ ਪੰਜਾਬ ਵਾਲਿਆਂ ਤੋਂ ਇਹ ਸੇਵਾ ਲੈ ਸਕਦੇ ਹੋ। ਇਹਨਾਂ ਦਾ ਸਮੂਹ ਸਟਾਫ ਤੁਹਾਡੀ ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਜੇਕਰ ਤੁਸੀਂ ਆਪਣੇ ਕਿਸੇ ਵੀ ਵਾਹਨ ਦਾ ਪ੍ਰਦੂਸ਼ਣ ਕਰਾਉਣਾ ਹੋਵੇ ਜਾਂ ਆਪਣੀ ਕਾਰ ਜਾਂ ਮੋਟਰਸਾਈਕਲ ਦੀ ਇੰਸ਼ੋਰੈਂਸ ਕਰਾਉਣੀ ਹੋਵੇ, ਆਪਣੀ ਕਾਰ ਦੀ ਅਲਾਈਨਮੈਂਟ ਕਰਾਉਣੀ ਹੋਵੇ, ਚਾਹੇ ਟਾਇਰਾਂ ਦੀ ਵੀਲ ਬੈਲੈਂਸਿੰਗ ਕਰਾਉਣੀ ਹੋਵੇ, ਤਾਂ ਤੁਹਾਨੂੰ ਇੱਕੋ ਹੀ ਛੱਤ ਦੇ ਹੇਠਾਂ ਇਹ ਸਾਰੀਆਂ ਸੇਵਾਵਾਂ ਮਿਲ ਜਾਣਗੀਆਂ। ਇਹਨਾਂ ਦੇ ਵੱਲੋਂ ਕਾਰ ਦੇ ਸਸਪੈਂਸ਼ਨ ਦਾ ਵੀ ਕੰਮ ਕੀਤਾ ਜਾਂਦਾ ਹੈ ਅਤੇ ਇੱਥੇ ਹਰ ਪ੍ਰਕਾਰ ਦੀਆਂ ਕਾਰਾਂ ਦੀ ਐਕਸੈਸਰੀ ਵੀ ਮਿਲ ਜਾਂਦੀ ਹੈ। ਇਹਨਾਂ ਦਾ ਸਟਾਫ ਵੀ ਆਪਣੇ ਗਾਹਕਾਂ ਨੂੰ ਬਹੁਤ ਸਪੋਰਟ ਕਰਦਾ ਹੈ ਅਤੇ ਉਹਨਾਂ ਨੂੰ ਆ ਰਹੀਆਂ ਕਿਸੇ ਵੀ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਤੁਰੰਤ ਹੱਲ ਕਰਦਾ ਹੈ। ਜੇਕਰ ਤੁਸੀਂ ਵੀ ਇਹਨਾਂ ਦੀਆਂ ਸੇਵਾਵਾਂ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਮਿਲੋ ਪੰਜਾਬ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਮੈਂ ਇੱਥੇ ਪੰਜਾਬ three D alignment paper mill ਚੌਂਕ Mukerian ਦੇ ਵਿੱਚ ਆ। ਮੇਰੀ ਗੱਡੀ ਦੀ ਕਾਫੀ ਪ੍ਰੋਬਲਮ ਆ ਰਹੀ ਸੀ, ਅਲਾਈਨਮੈਂਟ ਦੀ, ਵਾਈਬ੍ਰੇਸ਼ਨ ਦੀ ਪ੍ਰੋਬਲਮ ਆ ਰਹੀ ਸੀ। ਕਾਫੀ ਮਕੈਨਿਕਾਂ ਨੂੰ ਦਿਖਾਉਣ ਤੋਂ ਬਾਅਦ ਮੈਨੂੰ ਕਿਸੇ ਸੁਜੈਸਟ ਕੀਤਾ ਇਹਨਾਂ ਦੇ ਕੋਲ ਆ ਕੇ ਵਿਜ਼ਿਟ ਕਰੋ, ਤੇ ਇਹ ਕਾਫੀ ਅੱਛੇ ਨੇ, ਇਹਨਾਂ ਦਾ ਸੁਭਾਅ ਵੀ ਕਾਫੀ ਅੱਛਾ ਹੈ। ਇਹਨਾਂ ਨੇ ਮੇਰੀ ਗੱਡੀ ਦੀ ਵਾਈਬ੍ਰੇਸ਼ਨ ਵੀ ਬੰਦ ਕੀਤੀ, ਅਲਾਈਨਮੈਂਟ ਵੀ ਕਰਕੇ ਦਿੱਤੀ ਹੈ, ਪਲੱਸ ਮੈਨੂੰ ਨਾਲ ਇਹਨਾਂ ਨੇ ਵੀਲ ਬੈਲੈਂਸਿੰਗ ਵੀ ਕਰਕੇ ਦਿੱਤੀ ਹੈ। ਇੱਕ ਇਹਨਾਂ ਦੇ ਇੱਥੇ ਆਉਣ ਦਾ ਮੈਨੂੰ ਹੋਰ ਬੈਨੀਫਿਟ ਹੋ ਗਿਆ, ਜਿੱਦਾਂ ਗੱਡੀ ਦਾ ਪ੍ਰਦੂਸ਼ਣ ਖਤਮ ਸੀਗਾ, ਉਹਨਾਂ ਦੇ ਆ ਕੇ ਨੋਟੀਫਿਕੇਸ਼ਨ ਕੀਤਾ, ਉਹਨਾਂ ਨੇ ਪ੍ਰਦੂਸ਼ਣ ਵੀ ਕਰਕੇ ਦਿੱਤਾ। ਇੰਸ਼ੋਰੈਂਸ ਬਾਰੇ ਵੀ ਇਹਨਾਂ ਨੇ ਕਾਫੀ ਅੱਛੀ ਜਾਣਕਾਰੀ ਦਿੱਤੀ ਹੈ ਕਿ ਜੋ ਮਾਰਕੀਟ ਦੇ ਵਿੱਚ ਇੰਸ਼ੋਰੈਂਸ ਬਹੁਤ ਸਸਤੀ ਕਰ ਦਿੰਦੇ, ਉਹਦੇ ਵਿੱਚ ਕਵਰੇਜ ਘੱਟ ਮਿਲਦੀ ਹੈ, ਪਰ ਇਹਨਾਂ ਨੇ ਇੰਸ਼ੋਰੈਂਸ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਹੈ with driver cover, dep cap, sorry information ਦੇਣ ਤੋਂ ਬਾਅਦ ਮੇਰੀ ਗੱਡੀ ਦੀ ਪਲੱਸ ਇੰਸ਼ੋਰੈਂਸ ਵੀ ਕੀਤੀ ਹੈ। ਤੇ ਇਹਨਾਂ ਦੇ ਕੋਲ ਹਰ ਇੱਕ ਚੀਜ਼ ਦੀ ਅਵੇਲੇਬਿਲਟੀ ਹੈ, ਇੱਕ ਛੱਤ ਹੇਠਾਂ ਅਸੀਂ ਸਾਰੇ ਕੰਮ ਕਰਵਾ ਸਕਦੇ ਹਾਂ। ਦੂਜਾ ਇਹਨਾਂ ਦਾ ਸਟਾਫ ਬਹੁਤ ਵਧੀਆ ਹੈਗਾ, ਇਹਨਾਂ ਦਾ ਸੁਭਾਅ ਬਹੁਤ ਵਧੀਆ ਤੇ ਲੋਕੇਸ਼ਨ ਬਹੁਤ ਅੱਛੀ ਹੈ। ਗੱਡੀ ਦੀ ਕੋਈ ਪਾਰਕਿੰਗ ਦੀ ਪ੍ਰੋਬਲਮ ਨਹੀਂ ਹੈ, ਗੱਡੀ ਨੂੰ ਖੜੀ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈ, ਬੈਠਣ ਦੀ ਸੁਵਿਧਾ ਅੱਛੀ ਹੈ, ਆ ਕੇ ਵਧੀਆ ਟ੍ਰੀਟਮੈਂਟ ਮਿਲਦਾ ਹੈਗਾ। ਮੈਂ ਬਾਕੀ ਸਾਰਿਆਂ ਨੂੰ ਇਹੀ ਸੁਜੈਸਟ ਕਰਨਾ ਚਾਹਾਂਗਾ ਕਿ ਤੁਸੀਂ ਆਪਣੀ ਗੱਡੀ ਦੇ ਰਿਲੇਟਡ, ਤੁਹਾਨੂੰ ਟਾਇਰਾਂ ਦੇ ਰਿਲੇਟਡ, ਗੱਡੀ ਦੇ ਬੈਲੈਂਸਿੰਗ ਦੇ ਰਿਲੇਟਡ ਰਿਲੇਟਡ ਕੋਈ ਵੀ ਪ੍ਰੋਬਲਮ ਆਉਂਦੀ ਹੈਗੀ ਹੈ, ਤੁਸੀਂ ਪੇਪਰ ਮਿਲ ਚੌਂਕ ਪੰਜਾਬ ਥ੍ਰੀ ਡੀ ਅਲਾਈਨਮੈਂਟ ਵਾਲੇ ਤੋਂ ਪਹੁੰਚੋ ਤੇ ਆਪਣੀ ਗੱਡੀ ਦੀ ਅਲਾਈਨਮੈਂਟ ਕਰਵਾਓ, ਆਪਣੀ ਗੱਡੀ ਦੀ ਵਾਈਬ੍ਰੇਸ਼ਨ ਚੈੱਕ ਕਰਾਓ। ਗੱਡੀ ਦੀ ਸਸਪੈਂਸ਼ਨ ਦੀ ਕੋਈ ਪ੍ਰੋਬਲਮ ਆਉਂਦੀ, ਤੁਸੀਂ ਉਹ ਵੀ ਚੈੱਕ ਕਰਵਾ ਲਓ, ਈਵਨ ਦੋ ਵੀ ਉਹ ਕਰਦੇ ਹੈਗੇ ਆ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਤੇ ਮੈਂ ਪੰਜਾਬ ਅਲਾਈਨਮੈਂਟ ਥ੍ਰੀ ਡੀ ਅਲਾਈਨਮੈਂਟ ਤੋਂ ਬੋਲ ਰਿਹਾ। ਤੇ ਸਾਡਾ ਇੱਥੇ ਅਲਾਈਨਮੈਂਟ ਦਾ ਕੰਮ ਹੈ ਤੇ ਵੀਲ ਬੈਲੈਂਸਿੰਗ ਦਾ ਕੰਮ ਹੈ, ਤੇ ਅਸੀਂ ਇਹਦੇ ਨਾਲ ਨਾਲ ਅਸੀਂ Pollution_Center ਵੀ ਖੋਲ੍ਹਿਆ ਹੋਇਆ ਹੈ ਤੇ ਅਸੀਂ ਆਪਣੇ ਕਸਟਮਰ ਨੂੰ ਇੰਸ਼ੋਰੈਂਸ ਵੀ ਇੱਥੋਂ ਹੀ ਅਵੇਲੇਬਲ ਕਰਵਾ ਦਿੰਦੇ ਆ। ਤੇ ਅਸੀਂ ਨੈਕਸਟ ਟਾਈਮ ਹੁਣ ਅਸੀਂ ਆਪਣੀ ਸਸਪੈਂਸ਼ਨ ਦਾ ਕੰਮ ਵੀ ਸ਼ੁਰੂ ਕੀਤਾ ਹੋਇਆ ਹੈ ਤੇ ਨਾਲ ਉਹਦੇ ਇਹਦੇ ਨਾਲ ਅਸੀਂ ਐਸੈਸਰੀ ਦਾ ਕੰਮ ਵੀ ਸ਼ੁਰੂ ਕਰ ਰਹੇ ਹਾਂ। ਤੇ ਇਸ ਤੇ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਵਧੀਆ ਟੂਲ ਦੇ ਨਾਲ ਕੰਮ ਕਰਦੇ ਹਾਂ। ਸਾਡੀਆਂ ਹਾਈ ਟੈਕ ਮਸ਼ੀਨਾਂ ਆ ਤੇ ਜਿਹਦੇ ਨਾਲ ਕੰਮ ਹੋ ਰਿਹਾ ਹੈ।